ਇਸ ਵੀਡੀਓ 'ਚ ਵਿਖਾਈ ਦੇ ਰਹੀ ਇਹ ਉਹੀ ਕਾਰ ਹੈ ਜਿਸ 'ਚ ਕੈਪਟਨ ਨੂੰ ਗ੍ਰਿਫਤਾਰ ਕਰਕੇ ਲਿਜਾਇਆ ਜਾ ਰਿਹਾ ਹੈ ਤੇ ਦੂਜੇ ਪਾਸੇ ਪੁਲਿਸ ਵੱਲੋਂ ਕਾਲੇ ਰੰਗ ਦਾ ਨਕਾਬ ਪਵਾ ਜਮਦੂਤ ਵਰਗਾ ਨਜ਼ਰ ਆ ਰਿਹਾ। ਇਹ ਉਹੀ ਕੈਪਟਨ ਦਾ ਸਾਥੀ ਹੈ ਜੋ ਉਸ ਨਾਲ ਮਿਲ ਕੇ Punjab ਦੇ ਨੌਜਵਾਨਾਂ ਨੂੰ ਨਸ਼ਿਆਂ ਦੇ ਦਲਦਲ 'ਚ ਧੱਕ ਰਿਹਾ ਸੀ। ਮਾਮਲਾ ਜਲੰਧਰ ਦਾ, ਜਿੱਥੇ ਮੁਖਬਰ ਖਾਸ ਤੋਂ ਪੁਲਿਸ ਨੂੰ ਮਿਲੀ ਇਤਲਾਹ ਦੇ ਆਧਾਰ ਤੇ ਪੁਲਿਸ ਨੇ ਜਾਲ ਵਿਛਾ ਇਹਨਾਂ ਨੂੰ ਕਿਵੇਂ ਗ੍ਰਿਫਤਾਰ ਕੀਤਾ, ਇੱਕ ਪ੍ਰੈਸ ਕਾਨਫਰੰਸ ਕਰ ਪੂਰੀ ਜਾਣਕਾਰੀ ਦੇ ਰਹੇ ਨੇ ਏਡੀਸੀਪੀ ਇੱਕ ਜਲੰਧਰ ਤੇਜਵੀਰ ਸਿੰਘ ਹੁੰਦਲ।
ਦੱਸ ਦਿਓ ਸਰ।
ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਜੰਗੀ ਪੱਧਰ ਤੇ ਮੁਹਿੰਮ ਚਲਾਈ ਗਈ ਹੈ, ਉਹਦੇ 'ਚ ਸਾਡੇ ਸੀਪੀ ਸਾਹਿਬ ਸ਼੍ਰੀ ਸਵਪਨ ਸ਼ਰਮਾ ਜੀ ਵੱਲੋਂ ਸਾਨੂੰ ਗਾਈਡਲਾਈਨ ਤੇ ਸਾਡੇ ਸਪੈਸ਼ਲ ਸੈੱਲ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ 'ਚ ਇਹਨਾਂ ਨੇ ਕੈਪਟਨ ਸਿੰਘ ਨੂੰ ਅ, ਗ੍ਰਿਫਤਾਰ ਕੀਤਾ, ਜਿਹਦੇ ਕੋਲੋਂ ਤਿੰਨ ਕਿਲੋ ਪੰਜ ਸੌ ਗ੍ਰਾਮ ਅਫੀਮ ਫੜੀ ਗਈ ਸੀ ਔਰ ਉਹਦੀ ਇੱਕ ਕਾਰ ਰਿਕਵਰ ਕੀਤੀ ਆ। ਉਸ ਤੋਂ ਬਾਅਦ ਉਹਦੀ ਪੁੱਛਗਿੱਛ ਦੇ ਵਿੱਚ ਸਾਨੂੰ ਮਾਨ ਸਿੰਘ ਨਾਮ ਦਾ ਜਿਹੜਾ ਬੰਦਾ ਆ, ਉਹ ਉਹਦੇ ਇਨਕਸ਼ਾਫ ਚ ਆਇਆ, ਜਿਹਦੇ ਕੋਲੋਂ ਸੱਤ ਕਿਲੋ ਅਫੀਮ ਔਰ ਚਾਰ ਲੱਖ ਜਿਹੜੀ ਆ ਡਰੱਗ ਮਨੀ ਫੜੀ ਗਈ ਹੈ, ਜਿਹਦੇ ਕੋਲੋਂ ਇੱਕ ਕਾਰ ਵੀ ਅਸੀਂ ਜਿਹੜੀ ਆ ਬਰਾਮਦ ਕੀਤੀ ਆ। ਸੋ ਜਿਹੜੀ ਫਰਦਰ ਇਨਵੈਸਟੀਗੇਸ਼ਨ ਸਾਡੀ ਔਨ ਹੈ।
ਸਰ, ਇਹ ਕਿੱਥੋਂ ਲੈ ਕੇ ਆ ਰਹੇ ਸੀ ਤੇ ਕਿੱਥੇ ਇਹਨਾਂ ਨੇ ਸਪਲਾਈ ਦੇਣੀ?
ਬੇਸਿਕਲੀ ਇਹ ਝਾਰਖੰਡ ਤੋਂ ਲਿਆ ਕੇ Punjab ਦੇ ਅਲੱਗ-ਅਲੱਗ ਪਾਰਟਸ ਦੇ ਵਿੱਚ ਜਿਹੜਾ ਸਪਲਾਈ ਕਰਦੇ ਆ ਜੀ। ਔਰ ਅ, ਸਾਨੂੰ ਜਿਹੜੀ ਮੁਖਬਰੀ ਤੇ ਇਨਫੋਰਮੇਸ਼ਨ ਮਿਲੀ ਸੀ, ਇਹ ਪਟਵਾਰੀ ਢਾਬੇ ਤੋਂ ਕੈਂਟ ਰੋਡ ਤੇ ਆ ਰਹੇ ਸੀਗੇ, ਉੱਥੇ ਇਹ ਤੋਂ ਰਿਕਵਰ ਕੀਤੀ ਗਈ ਹੈ ਜੀ ਤਿੰਨ ਕਿਲੋ ਪੰਜ ਸੌ ਗ੍ਰਾਮ। ਫਿਰ ਇਹਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ, ਸੱਤ ਕਿਲੋ ਅਫੀਮ ਔਰ ਚਾਰ ਲੱਖ ਜਿਹੜਾ ਡਰੱਗ ਮਨੀ ਕੈਸ਼ ਔਰ ਇੱਕ ਕਾਰ ਰਿਕਵਰ ਕੀਤੀ।
ਇਹ ਕਿਹੜੀ ਇਹ ਲੈ ਕੇ ਆ ਰਹੇ ਸੀ? ਇਹਨੇ ਜਲੰਧਰ ਸਪਲਾਈ ਦੇਣੀ ਸੀ ਜਾਂ ਇਹਨੇ ਅੱਗੇ ਲੈ ਕੇ ਜਾਣੀ?
ਇਹ ਅਲੱਗ-ਅਲੱਗ ਪਾਰਟਸ ਤੇ ਦਿੰਦੇ ਆ ਜੀ, ਜਿੱਦਾਂ ਤਿੰਨ ਕਿਲੋ ਪੰਜ ਸੌ ਗ੍ਰਾਮ ਲੈ ਕੇ ਆਇਆ, ਕਿਸੇ ਨੂੰ ਕਿਲੋ ਦੇਤੀ, ਕਿਸੇ ਨੂੰ ਪੰਜ ਸੌ ਗ੍ਰਾਮ ਦੇਤੀ, ਅਲੱਗ-ਅਲੱਗ ਤੇ। ਉਹ ਸਾਡੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਆ ਔਰ ਜਿੱਥੇ ਵੀ ਇਹ ਆਪਣੇ ਸਬ ਡੀਲਰਸ ਨੂੰ ਦਿੰਦਾ, ਉਹ ਵੀ ਅਸੀਂ ਨੋਮੀਨੇਟ ਕਰਾਂਗੇ ਜੋ ਵੀ ਵਿੱਚ ਆਏਗਾ।
ਇਹ ਆਪ ਇਹਨਾਂ ਦਾ ਆਪਸ ਚ ਕੀ ਰਾਬਤਾ ਹੈਗਾ ਦੋਨਾਂ ਦਾ?
ਬੇਸਿਕਲੀ ਇੱਕ ਅ, ਗੁਰਦਾਸਪੁਰ ਡਿਸਟ੍ਰਿਕਟ ਨੂੰ ਬਿਲੋਂਗ ਕਰਦਾ, ਦੂਸਰਾ ਅੰਮ੍ਰਿਤਸਰ ਡਿਸਟ੍ਰਿਕਟ ਨੂੰ। ਔਰ ਇਹ ਜਿਹੜੀ ਫੀਮ ਲੈ ਕੇ ਆਉਂਦੇ ਆ, ਇਹ ਸਾਰੇ ਉੱਥੋਂ ਹੀ ਲੈ ਕੇ ਆਉਂਦੇ ਆ ਜਿੱਥੋਂ ਝਾਰਖੰਡ ਤੋਂ ਮੇਨ ਡੀਲਰ, ਔਰ ਇਹਨਾਂ ਦਾ ਆਪਸ 'ਚ ਰਾਬਤਾ ਹੈਗਾ, ਇੱਕ ਦੂਸਰੇ ਨਾਲ ਇਹ ਸੇਲ ਵਗੈਰਾ ਕਰਦੇ ਆ।
ਜੀ
ਪਹਿਲੀ ਪਹਿਲਾਂ ਕਿੰਨੀ ਕੁ ਵਾਰੀ ਇਹਨਾਂ ਨੇ ਸਪਲਾਈ ਕੀਤੀ ਹੈ?
ਇਹਨਾਂ ਦੇ ਪਹਿਲਾਂ ਇੱਕ ਪਰਚਾ ਦਰਜ ਆ ਜੀ ਐਸਟੀਐਫ ਵੱਲੋਂ ਵੀਹ ਸੌ ਬਾਈ ਦਾ। ਹਾਂਜੀ।
ਜੀ, ਇਹਨਾਂ ਇਹ ਇਹ ਇਕੱਠੇ ਇਹਨਾਂ ਦਾ ਜੇਲ੍ਹ ਦੇ ਵਿੱਚ ਆਪਸ ਚ ਰਾਬਤਾ ਜਾਂ ਇਹਨਾਂ ਦੇ ਪਹਿਲੇ ਮੁਲਕ?
ਨਹੀਂ, ਇਹ ਇੱਕ ਏਰੀਏ ਦੇ ਹੋਣ ਕਰਕੇ ਨੌਨ ਸੀ, ਕਿਉਂਕਿ ਨੇਬਰ ਡਿਸਟ੍ਰਿਕਟ ਦੇ ਰਹਿਣ ਵਾਲੇ ਆ ਦੋਨੋਂ ਹੀ, ਔਰ ਦੋਨਾਂ ਹੀ ਇਹ ਪੁਰਾਣਾ ਕੰਮ ਕਰਦੇ ਆ ਰਹੇ, ਜਿਨ੍ਹਾਂ ਕੋਲ ਇੰਨੀ ਵੱਡੀ ਰਿਕਵਰੀ ਹੋਈ।
ਹੋਰ ਵੀ ਇਹਨਾਂ ਦੇ ਨਾਲ ਹੋਣਗੇ ਜਾਂ ਸਿਰਫ ਦੋ ਹੀ ਜਾਣੇ ਸਪਲਾਈ?
ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦੇ ਨਾਲ ਇਨਵੋਲਵ ਹੋਏਗਾ, ਉਹਨੂੰ ਨੋਮੀਨੇਟ ਕੀਤਾ ਜਾਏਗਾ।
ਇਹਨਾਂ ਦੀ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ?
ਫੈਮਿਲੀ ਬੈਕਗ੍ਰਾਉਂਡ ਬੇਸਿਕਲੀ ਇਹ ਖੇਤੀਬਾੜੀ ਕਰਨ ਵਾਲੇ ਪਰਿਵਾਰ ਨੇ ਜੀ ਸਾਰੇ। ਔਰ ਹਾਂਜੀ, ਔਰ ਇਹ ਜਿਹੜੇ ਮੁੰਡੇ ਨੇ, ਇਹ ਇਸ ਡਰੱਗ ਦੇ ਕੰਮ 'ਚ ਪੈ ਗਏ।
S M Z news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।